ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਦੇ ਬਿਲਕੁਲ ਸਾਹਮਣੀ ਸਾਈਡ ਦੇ ਉੱਤੇ ਲਾਲਾਂ ਵਾਲੀ ਗਲੀ ਦੇ ਵਿੱਚ, ਜਿਹੜੀ ਆਮ ਜ਼ਮੀਨ ਤੋਂ 11 ਫੁੱਟ ਨੀਵੀਂ ਆ। ਤੁਹਾਨੂੰ ਦੱਸ ਦਈਏ ਕਿ ਘੱਟ ਤੋਂ ਘੱਟ 100 ਤੋਂ 150 ਲੋਕ ਜਿਹੜੇ ਨੇ ਇਸ ਪੂਰੀ ਬਿਲਡਿੰਗ ਦੇ ਵਿੱਚ ਰਹਿੰਦੇ ਨੇ, ਜਿਹੜੇ ਕਿ ਅਜੇ ਤੱਕ, ਜ਼ਮਾਨਾ ਚੇਂਜ ਹੋ ਗਿਆ, ਜ਼ਮਾਨਾ ਬਦਲ ਗਿਆ, ਪਰ ਚਾਰ ਪੀੜ੍ਹੀਆਂ ਹੋ ਚੁੱਕੀਆਂ ਨੇ ਕਿ ਇਹ ਜ਼ਮੀਨ ਤੋਂ 11 ਫੁੱਟ ਥੱਲੇ ਇਹਨਾਂ ਦੇ ਘਰ ਵਸੇ ਹੋਏ। ਤਾਂ ਥੱਲੇ ਚੱਲ ਕੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਨੇ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਇਹ ਅੰਮ੍ਰਿਤਸਰ ਦੀ ਇਹ ਉਹ ਕਲੋਨੀ ਹੈ, ਉਹ ਗਲੀ ਹੈ, ਜਿਹੜੀ ਗਲੀ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ। ਤਾਂ ਆਮ ਜਗ੍ਹਾ ਤੋਂ 11 ਫੁੱਟ ਨੀਵੀਂ ਦੱਸੀ ਜਾ ਰਹੀ ਹੈ ਇਹ ਕਲੋਨੀ। ਤਾਂ ਮੈਂ ਚਾਹਾਂਗਾ ਕਿ ਇੱਕ ਵਾਰ ਤਸਵੀਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਜਾਵੇ। ਇਹ ਕੁਝ ਘਰ ਜਿਹੜੇ ਇੱਧਰ ਹੈਗੇ ਨੇ, ਉਹਨਾਂ ਦੇ ਦਰਵਾਜ਼ੇ ਜ਼ਰੂਰ ਲਗਾਏ, ਕਿਉਂਕਿ ਇਹਨਾਂ ਦਾ ਫਰੰਟ ਸਾਈਡ ਜਿਹੜਾ ਵਾ ਉਹ ਉਧਰੋਂ ਦੀ ਨਿਕਲਿਆ ਜਾ ਰਿਹਾ ਤੇ ਬੈਕ ਸਾਈਡ ਜਿਹੜੀ ਆ ਇੱਥੇ ਵੀ ਦਰਵਾਜ਼ੇ ਲਗਾਏ ਗਏ। ਥੱਲੇ ਚੱਲ ਕੇ ਮੈਂ ਕਹਿੰਦਾ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਲੋਕ ਰਹਿੰਦੇ ਨੇ। ਤਾਂ ਕੈਮਰਾਮੈਨ ਨੂੰ ਮੈਂ ਚਾਹਾਂਗਾ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ, ਇਸ ਗਲੀ ਦੇ ਵਿੱਚ ਲੋਕ ਰਹਿੰਦੇ ਨੇ। ਬੜੀ ਪੁਰਾਣੀ, ਅਸੀਂ ਕਹਿ ਸਕਦੇ ਹਾਂ 100 ਸਾਲ ਤੋਂ ਉੱਪਰ ਹੋ ਚੁੱਕਿਆ ਇਸ ਪੂਰੀ ਫੈਮਲੀਆਂ ਨੂੰ ਰਹਿੰਦਿਆਂ ਇਸ ਜਗ੍ਹਾ ਤੋਂ। ਚਾਰ ਚਾਰ ਪੀੜ੍ਹੀਆਂ ਹੋ ਚੁੱਕੀਆਂ ਨੇ, ਤਿੰਨ ਤਿੰਨ ਪੀੜ੍ਹੀਆਂ ਹੋ ਚੁੱਕੀਆਂ ਨੇ। ਤਾਂ ਜਿਸ ਤਰ੍ਹਾਂ ਦੇਖ ਸਕਦੇ ਹੋ ਕਿ ਤਾਲੇ ਲੱਗੇ ਹੋਏ ਨੇ, ਇਹ ਤਾਲੇ ਲੱਗੇ ਹੋਏ ਨੇ, ਯਾਨੀ ਕਿ ਇੱਧਰ ਪਾਸੇ ਸ਼ਾਇਦ ਘੱਟ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ ਇਹਨਾਂ ਦਰਵਾਜ਼ਿਆਂ ਨੂੰ। ਪਰ ਵੱਡੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਲੋਕ ਰਹਿ ਰਹੇ ਨੇ, ਜ਼ਮਾਨਾ ਬਦਲ ਚੁੱਕਿਆ, ਪਰ ਅਜੇ ਤੱਕ ਘਰ ਇੱਥੇ ਦੇ ਇੱਥੇ ਨੇ। ਇਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਰਹਿੰਦੇ ਨੇ, ਉਹ ਇਸੇ ਤਰੀਕੇ ਦੇ ਨਾਲ ਹੀ ਇਹਨਾਂ ਗਲੀਆਂ ਦੇ ਵਿੱਚ, ਜਿਹੜੀਆਂ ਸਭ ਤੋਂ ਨੀਵੀਆਂ ਗਲੀਆਂ ਨੇ, ਜ਼ਮੀਨ ਤੋਂ 11 ਫੁੱਟ, ਬਹੁਤ ਵੱਡੀ ਗੱਲ ਹੈ ਕਿ ਜ਼ਮੀਨ ਤੋਂ 11 ਫੁੱਟ ਥੱਲੇ ਇਹ ਜਿਹੜੇ ਲੋਕ ਨੇ ਰਹਿੰਦੇ ਨੇ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਆ ਗਲੀ ਆ, ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਇਹ ਦਰਵਾਜ਼ੇ ਸਨ। ਇਹ ਜਿਹੜੇ ਦਰਵਾਜ਼ੇ ਨੇ, ਇਹਨਾਂ ਦਰਵਾਜ਼ਿਆਂ ਦੇ ਵਿੱਚੋਂ ਲੋਕ ਨਿਕਲਦੇ ਸਨ, ਆਉਂਦੇ ਜਾਂਦੇ ਸਨ। ਪਰ ਵੱਡੀ ਗੱਲ ਹੈ ਕਿ ਜੇ ਸਾਰਾ ਕੁਝ ਬਦਲ ਗਿਆ, ਪਰ ਇਹ ਜਿਹੜਾ ਇਲਾਕਾ ਹੈ, ਇਹ ਜਿਹੜੀ ਗਲੀ ਹੈ, ਲਾਲਿਆਂ ਵਾਲੀ ਗਲੀ ਨੂੰ ਆਖਿਆ ਜਾਂਦਾ, ਇਹ ਗਲੀ ਅਜੇ ਤੱਕ ਨਹੀਂ ਬਦਲੀ ਤੇ ਇਹਦੇ ਵਿੱਚ ਲੋਕ ਰਹਿੰਦੇ ਨੇ। ਇਹ ਕੋਈ ਖੰਡਰ ਨਹੀਂ ਹੈ, ਇਹ ਕੋਈ ਬਿਲਕੁਲ ਬੰਦ ਨਹੀਂ ਹੈ, ਇਹਦੇ ਵਿੱਚ ਲੋਕ ਰਹਿੰਦੇ ਨੇ। ਤਾਂ ਲੋਕ ਕਿਸ ਤਰੀਕੇ ਦੇ ਨਾਲ ਰਹਿੰਦੇ ਨੇ, ਉਹ ਵੀ ਤੁਹਾਡੇ ਨਾਲ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ। ਫਿਲਹਾਲ ਇਹ ਤਸਵੀਰ ਸਾਂਝੀ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਅੰਮ੍ਰਿਤਸਰ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਬਾਜ਼ਾਰ ਵੀ ਹੈ, ਕੁਝ ਇਸ ਤਰ੍ਹਾਂ ਦੀਆਂ ਕਲੋਨੀਆਂ ਵੀ ਨੇ ਜਿਹੜੀਆਂ ਅਜੇ ਤੱਕ ਡਿਵੈਲਪਮੈਂਟ ਜਿਨ੍ਹਾਂ ਦੀ ਬਿਲਕੁਲ ਵੀ ਨਹੀਂ ਹੋਈ, ਜਿਹੜੀ ਅਜੇ ਤੱਕ ਲੋਕ ਇਸ ਤਰ੍ਹਾਂ ਦੇ ਇਲਾਕਿਆਂ ਦੇ ਵਿੱਚ ਹੀ ਰਹਿੰਦੇ ਨੇ, ਜਿਹੜੇ ਇਲਾਕਿਆਂ ਦੇ ਵਿੱਚ ਰਹਿਣਾ ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਹੈ, ਕਿਉਂਕਿ ਜ਼ਮੀਨ ਤੋਂ 11 ਫੁੱਟ ਥੱਲੇ ਇਹ ਗਲੀ ਬਣਾਈ ਹੈ। ਇਸ ਗਲੀ ਦੇ ਵਿੱਚ ਇਹ ਜਿਹੜੀ ਪੂਰੀ ਰਿਹਾਇਸ਼ ਜਿਹੜੀ ਹੈ ਬਣਾਈ ਗਈ ਹੈ, ਜਿਹਦੇ ਵਿੱਚ ਘੱਟ ਤੋਂ ਘੱਟ 100 ਤੋਂ 150 ਲੋਕ ਰਹਿੰਦੇ ਨੇ। ਤਾਂ ਇਹ ਖਾਸ ਤਸਵੀਰ ਹੈ, ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਖਾਸ ਤਸਵੀਰ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ, ਅਕਾਲ ਤਖਤ ਦੇ ਬਿਲਕੁਲ ਸਾਹਮਣੀ ਸਾਈਡ ਦੇ ਉੱਤੇ ਇਹ ਜਿਹੜੀ ਗਲੀ ਹੈ, ਜਿਹਨੂੰ ਕਿਹਾ ਜਾ ਰਿਹਾ ਲਾਲਿਆਂ ਵਾਲੀ ਗਲੀ।